ਭੁੱਲਰ ਸਾਹਿਬ, ਹੁਣ ਗਰਮੀਆਂ ਦੇ ਵਿੱਚ ਨਾ ਲੋਕ ਇਹ ਬੜਾ ਕਹਿੰਦੇ ਆ, ਕਹਿੰਦੇ ਮਸੰਮੀ ਦਾ ਜੂਸ ਪੀਤਾ ਜਾਵੇ ਜਾਂ ਗੰਨੇ ਦਾ ਰਸ ਪੀਤਾ ਜਾਏ ਜਾਂ ਨਿੰਬੂ ਪਾਣੀ ਪੀਤਾ ਜਾਏ ਤੇ ਉਹਦੇ ਨਾਲ ਸਿਹਤ ਜਿਹੜੀ ਹੈ ਠੀਕ ਰਹਿੰਦੀ ਹੈ, ਸੱਚ?
ਮੈਂ ਕਹੂੰਗਾ 100 ਗੁਣਾ ਜ਼ਿਆਦਾ ਦਵਾਈ ਹੈ ਅਗਰ ਗੰਨੇ ਨੂੰ ਚੂਪਿਆ ਜਾਵੇ। ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ, ਲਾਸਟ ਟਾਈਮ ਤੁਸੀਂ ਸਭ ਤੋਂ ਜ਼ਿਆਦਾ ਪ੍ਰੈਸ਼ਰ ਦੰਦਾਂ ਤੇ ਕਦੋਂ ਦਿੱਤਾ?
ਯਾਦ ਹੀ ਨਹੀਂ ਲੋਕਾਂ ਨੂੰ।
ਮਤਲਬ ਹੀ ਨਾ ਤਾਂ ਅਸੀਂ ਅਖਰੋਟ ਭੰਨਦੇ ਹਾਂ, ਠੀਕ ਹੈ, ਤੇ ਨਾ ਹੀ ਗੰਨਾ ਚੂਪਦੇ ਹਾਂ, ਨਾ ਹੀ ਬਦਾਮ ਦੀ ਗਿਰੀ ਭੰਨਦੇ ਹਾਂ। ਅਸੀਂ ਤਾਂ ਇਹਨਾਂ ਨੂੰ ਐ ਰੂੰ ਵਾਂਗੂ ਰੱਖਿਆ ਹੋਇਆ।
ਬੀਬੀਆਂ ਨੂੰ ਬਹੁਤ ਇਹ ਗੱਲਾਂ ਕੌੜੀਆਂ ਵੀ ਲੱਗਣਗੀਆਂ ਵੀ ਅਸੀਂ ਤਾਂ ਇਹਨਾਂ ਵੀ ਚੀਜ਼ਾਂ ਬਿਨਾਂ ਰਹਿੰਦੇ ਨਹੀਂ ਸੀ ਤੇ ਹੁਣ ਸਾਡੇ ਲਈ ਇਹ ਸਭ ਤੋਂ ਜ਼ਿਆਦਾ ਬਿਮਾਰੀਆਂ ਦਾ ਘਰ ਬਣ ਗਏ ਨੇ।
ਦੇਖੋ ਨਦੀਪ ਜੀ, ਕਿ ਜਿਹਦੀ ਵੀ ਜਾਣਕਾਰੀ ਹੈ ਉਹ ਅਸੀਂ ਕਿਸੇ ਦੇ ਅਗੇਂਸਟ ਜਾ ਕੇ ਨਹੀਂ ਹੁੰਦੀ। ਜੋ ਰਿਸਰਚ ਦਾ ਪਾਰਟ ਅਸੀਂ ਉਹੀ ਕੈਮਰੇ ਤੇ ਬੋਲਦੇ ਹਾਂ।
ਜੀ। ਹੱਥ ਦੇ ਵਿੱਚ ਆਪਾਂ ਜੂਸ ਦਾ ਗਲਾਸ ਫੜਿਆ ਤੇ ਅੱਜ ਆਪਾਂ ਗੱਲਾਂ ਵੀ ਬੜੀਆਂ ਦੇਸੀ ਜਿਹੀਆਂ ਹੀ ਕਰਨੀਆਂ ਤੇ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਕਰਨੀਆਂ।
ਬਿਲਕੁਲ ਜੀ, ਗਰਮੀ ਹੈ ਤਾਂ ਜੂਸ ਅਗਰ ਇਸ ਸੀਜ਼ਨ 'ਚ ਸਾਡਾ ਹਿੱਸਾ ਹੋਵੇ ਨੈਚੁਰਲ ਤੇ ਫਰੈਸ਼। ਆਪਾਂ ਕੇਨ ਜੂਸ ਦੀ ਗੱਲ ਨਹੀਂ ਕਰ ਰਹੇ, ਡੱਬਾ ਬੰਦ ਦੀ ਗੱਲ ਨਹੀਂ ਕਰ ਰਹੇ, ਤਾਂ ਇਹ ਚੀਜ਼ਾਂ ਸਾਡੇ ਅਗਰ ਹੱਥ 'ਚ ਜੂਸ ਆ ਜਾਵੇ ਤਾਂ ਇਹ ਸਾਡੇ ਪਰਿਵਾਰ, ਪੀੜ੍ਹੀ, ਕੌਮ ਔਰ ਸਾਡੇ ਦੇਸ਼ ਲਈ ਬਹੁਤ ਵਧੀਆ ਇੱਕ ਕਰੈਕਟਰ ਨੂੰ ਰਿਪਰੈਜ਼ੈਂਟ ਕਰਨ ਵਾਲੀ ਗੱਲ ਹੋ ਜਾਂਦੀ ਹੈ। ਅਕਸਰ ਸਾਡੇ ਇਹਨਾਂ ਹੱਥਾਂ ਦੇ ਵਿੱਚ ਕਿਸੇ ਦੇ ਹੱਥ 'ਚ ਚਾਹ ਹੁੰਦੀ, ਕਿਸੇ ਦੇ ਹੱਥ 'ਚ ਚੂਹ ਹੁੰਦੀ ਹੈ। ਤਾਂ ਨੈਗੇਟਿਵ ਚੀਜ਼ਾਂ ਪ੍ਰਮੋਟ ਹੋਈਆਂ ਨੇ। ਤੇ ਜੇ ਅਸੀਂ ਇਹ ਯੂਥ ਅੱਜ ਅਗਰ ਫਰੈਸ਼ ਜੂਸ ਆਪਣੇ ਹੱਥ 'ਚ ਲੈ ਕੇ ਇਹਨੂੰ ਆਪਣੀ ਆਦਤ ਦਾ ਹਿੱਸਾ ਬਣਾਉਂਦਾ ਤਾਂ ਇਹ ਬੜੀ ਪੋਜ਼ਿਟਿਵ ਜਿਹੀ ਗੱਲ ਹੈ।
ਭੁੱਲਰ ਸਾਹਿਬ, ਹੁਣ ਗਰਮੀਆਂ ਦੇ ਵਿੱਚ ਨਾ ਲੋਕ ਇਹ ਬੜਾ ਕਹਿੰਦੇ ਆ, ਕਹਿੰਦੇ ਮਸੰਮੀ ਦਾ ਜੂਸ ਪੀਤਾ ਜਾਵੇ ਜਾਂ ਗੰਨੇ ਦਾ ਰਸ ਪੀਤਾ ਜਾਏ ਜਾਂ ਨਿੰਬੂ ਪਾਣੀ ਪੀਤਾ ਜਾਏ ਤੇ ਉਹਦੇ ਨਾਲ ਸਿਹਤ ਜਿਹੜੀ ਹੈ ਠੀਕ ਰਹਿੰਦੀ ਹੈ, ਸੱਚ?
ਦੇਖੋ, ਗੰਨੇ ਦਾ ਜਿਹੜਾ ਰਸ ਹੈ ਨਾ, ਪਹਿਲੀ ਚੀਜ਼ ਹੈ ਕਿ ਗੰਨੇ ਦਾ ਰਸ ਨਹੀਂ, ਗੰਨੇ ਦਾ ਰੌਹ ਹੁੰਦਾ ਹੈ। ਹਾਂ, ਮਾਝੇ 'ਚ ਬੋਲਿਆ ਜਾਂਦਾ ਕਿ ਰੌਹ ਦੀ ਖੀਰ, ਉੱਥੇ ਰੌਹ ਦੀ ਖੀਰ ਵੀ ਬਣਾਈ ਜਾਂਦੀ ਹੈ, ਮਾਘ ਦੇ ਦਿਨਾਂ 'ਚ ਬਣਾਉਂਦੀਆਂ ਨੇ। ਤਾਂ ਗੰਨੇ ਦਾ ਜਿਹੜਾ ਜੂਸ ਹੈ, ਇਹ ਦਵਾਈ ਬਹੁਤ ਵਧੀਆ ਹੈ, ਪਰ ਗੰਨੇ ਦੇ ਜੂਸ ਨਾਲੋਂ ਵੀ ਮੈਂ ਕਹੂੰਗਾ 100 ਗੁਣਾ ਜ਼ਿਆਦਾ ਦਵਾਈ ਹੈ ਅਗਰ ਗੰਨੇ ਨੂੰ ਚੂਪਿਆ ਜਾਵੇ।
ਠੀਕ ਹੈ।
ਗੰਨੇ ਦਾ ਜਿਹੜਾ ਜੂਸ ਹੈ, ਜਦੋਂ ਤੁਸੀਂ ਉਹਨੂੰ ਪੀਂਦੇ ਹੋ ਤਾਂ ਸਾਡੀ ਬਾਡੀ ਦੀ ਕੁਛ ਟੈਂਪਰਾਮੈਂਟ ਭਾਵ ਤਸੀਰ ਦੇ ਉਹ ਫਰੈਂਡਲੀ ਹੈ, ਕੁਛ ਦੇ ਉਹ ਅਗੇਂਸਟ ਹੈ। ਲੇਕਿਨ ਜਿਹੜਾ ਗੰਨਾ ਚੂਪਿਆ ਜਾਂਦਾ ਹੈ, ਉਹ ਕਿਸੇ ਵੀ ਤਸੀਰ ਦੇ ਅਗੇਂਸਟ ਨਹੀਂ ਜਾਂਦਾ। ਫੋਰ ਐਗਜ਼ਾਮਪਲ ਨੂੰ ਸਿੰਪਲ ਕਰ ਦਿੰਦਾ, ਅਗਰ ਗੰਨੇ ਦਾ ਤੁਸੀਂ ਜੂਸ ਪੀਂਦੇ ਹੋ ਤਾਂ ਜਿਹੜਾ ਵਾਤ ਤੇ ਪਿੱਤ ਦਾ ਜਿਹਦੀ ਬਾਡੀ ਦੀ ਨੇਚਰ ਹੈ, ਉਹਦੇ ਲਈ ਤਾਂ ਉਹ ਠੀਕ ਹੈ, ਲੇਕਿਨ ਜਿਹੜਾ ਕਫ ਦੀ ਨੇਚਰ ਵਾਲਾ ਹੈ, ਉਹਦੇ ਲਈ ਉਹ ਉੱਥੇ ਬਿਮਾਰ ਕਰਨ ਵਾਲਾ ਇੱਕ ਕੰਟੈਂਟ ਬਣ ਜਾਂਦਾ, ਐਲੀਮੈਂਟਸ ਬਣ ਜਾਂਦਾ ਉਹ।
ਠੀਕ ਹੈ।
ਤਾਂ ਉਹ, ਹਾਂ, ਉਹਦਾ ਵੀ ਸੁਧਾਰ ਹੈਗਾ ਅਗਰ ਤੁਹਾਡੀ ਨੌਲੇਜ, ਉਹਦੀ ਬਜਾਏ ਅਗਰ ਗੰਨਾ ਚੂਪਿਆ ਜਾਵੇ, ਜਦੋਂ ਗੰਨੇ ਦੇ ਚੂਪਣ ਦਾ ਸੀਜ਼ਨ ਆਉਂਦਾ ਹੈ, ਮਾਘ ਦੇ ਮਹੀਨੇ ਦੇ ਵਿੱਚ, ਪੋਹ ਦੇ ਮਹੀਨੇ ਦੇ ਵਿੱਚ, ਦਸੰਬਰ ਜਨਵਰੀ 'ਚ ਅਕਸਰ ਗੰਨਾ ਬਚਪਨ 'ਚ ਅਸੀਂ ਵੀ ਚੂਪਦੇ ਸੀ, ਬਹੁਤ ਸਾਰੇ ਦਰਸ਼ਕ ਵੀ ਐਕਸਪੀਰੀਅੰਸ ਲੈਂਦੇ ਹੋਣਗੇ। ਤਾਂ ਉਹਨਾਂ ਦਿਨਾਂ 'ਚ, ਸਰਦੀ ਦੇ ਦਿਨਾਂ 'ਚ ਵੀ ਅਗਰ ਤੁਸੀਂ ਗੰਨੇ ਨੂੰ ਚੂਪਦੇ ਹੋ ਤਾਂ ਉਹਦੇ 'ਚ ਮੈਂ ਟੈਕਨੀਕਲ ਚੀਜ਼ ਦੱਸ ਦਿੰਦਾ, ਕਿਉਂਕਿ ਗੰਨੇ ਨੂੰ ਜਦੋਂ ਤੁਸੀਂ ਚੂਪਦੇ ਹੋ ਨਾ, ਤਾਂ ਇੱਕ ਸਭ ਤੋਂ ਪਹਿਲਾ ਇਫੈਕਟ ਜਾਂਦਾ ਹੈ ਕਿ ਤੁਹਾਡੇ ਦੰਦਾਂ ਤੇ ਪ੍ਰੈਸ਼ਰ ਜਾਂਦਾ ਹੈ। ਜਿਹਦੇ ਨਾਲ ਦੰਦਾਂ ਦੀ ਇਮਿਊਨਿਟੀ ਵੱਧਦੀ ਹੈ। ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ, ਲਾਸਟ ਟਾਈਮ ਤੁਸੀਂ ਸਭ ਤੋਂ ਜ਼ਿਆਦਾ ਪ੍ਰੈਸ਼ਰ ਦੰਦਾਂ ਤੇ ਕਦੋਂ ਦਿੱਤਾ?
ਯਾਦ ਹੀ ਨਹੀਂ ਲੋਕਾਂ ਨੂੰ।
ਮਤਲਬ ਹੀ ਨਾ ਤਾਂ ਅਸੀਂ ਅਖਰੋਟ ਭੰਨਦੇ ਆ, ਠੀਕ ਹੈ, ਤੇ ਨਾ ਹੀ ਗੰਨਾ ਚੂਪਦੇ ਆ, ਨਾ ਹੀ ਬਦਾਮ ਦੀ ਗਿਰੀ ਭੰਨਦੇ ਆ। ਅਸੀਂ ਤਾਂ ਇਹਨਾਂ ਨੂੰ ਐ ਰੂੰ ਵਾਂਗੂ ਰੱਖਿਆ ਹੋਇਆ। ਦੰਦ ਜਿਹੜੀ ਮਜ਼ਬੂਤ ਚੀਜ਼ ਹੈ ਨਾ, ਉਹ ਮਜ਼ਬੂਤ ਐਕਸਰਸਾਈਜ਼ ਨਾਲ ਹੀ ਮਜ਼ਬੂਤ ਰਹਿੰਦੀ ਹੈ। ਠੀਕ ਹੈ, ਦੰਦ ਪਰਮੇਸ਼ਰ ਨੇ ਸਾਨੂੰ ਇਹਨੂੰ ਚੀਜ਼ ਨੂੰ ਤੋੜਨ ਲਈ, ਗਾਲਣ ਲਈ ਔਰ ਖਾਣ ਵਾਸਤੇ ਦਿੱਤੇ ਆ। ਅਸੀਂ ਤਾਂ ਆਟਾ ਵੀ ਰੂੰ ਵਾਂਗੂ ਵਰਗਾ ਕਰ ਲਿਆ ਹੈਗਾ। ਸਾਡੇ ਤਾਂ ਆਟੇ 'ਚ ਚੋਕਰ ਵੀ ਨਹੀਂ ਹੈਗਾ।
ਨਹੀਂ ਹੈਗਾ।
ਠੀਕ ਹੈ, ਫਾਈਬਰ ਹੀ ਨਹੀਂ ਹੈਗਾ ਜਿਹਨੂੰ ਤੁਹਾਨੂੰ ਚਬਾਉਣ ਲੱਗੇ ਦਾੜਾਂ ਦਾ ਜ਼ੋਰ ਲੱਗੇ, ਮਸੂੜਿਆਂ ਦਾ ਜ਼ੋਰ ਲੱਗੇ। ਸਾਡਾ ਤਾਂ ਆਟਾ ਵੀ ਜਿਹੜਾ ਹੈਗਾ ਉਹ ਕਾਟਨ ਦੀ ਤਰ੍ਹਾਂ ਹੋ ਗਿਆ ਹੈਗਾ, ਉਹ ਚਿੱਟਾ ਆਟਾ ਹੈਗਾ, ਤਾਂ ਉਹਦੇ ਤੇ ਵੀ ਜ਼ਿਆਦਾ ਚਿੰਗਮ ਦੀ ਤਰ੍ਹਾਂ ਵਾਲਾ ਆਟਾ ਸਾਡੇ ਕੋਲ। ਤਾਂ ਕਿਤੇ ਵੀ ਅਸੀਂ ਦੰਦਾਂ ਦੀ ਐਕਸਰਸਾਈਜ਼ ਨਹੀਂ ਕਰ ਰਹੇ। ਔਰ ਦੰਦ ਸਾਡੇ ਇਸ ਤਰ੍ਹਾਂ ਦੇ ਨੇ ਕਿ ਜੇ ਇਹਨਾਂ ਨੂੰ ਜਿੰਨਾ ਜ਼ਿਆਦਾ ਤੁਸੀਂ ਇਹਦੇ ਤੇ ਪ੍ਰੈਸ਼ਰ ਪਾਓਗੇ, ਜ਼ੋਰ ਪਾਓਗੇ, ਉਨਾ ਜ਼ਿਆਦਾ ਹੀ ਇਹਦੇ ਮਸੂੜਿਆਂ ਦੇ ਵਿੱਚ ਬਲੱਡ ਸਰਕੂਲੇਸ਼ਨ ਤੇਜ਼ ਹੋਏਗਾ। ਬਲੱਡ ਸਰਕੂਲੇਸ਼ਨ ਤੇਜ਼ ਹੋਏਗਾ ਤੇ ਇਹਨਾਂ ਨੂੰ ਜਿਹੜੀ ਖੁਰਾਕ ਚਾਹੀਦੀ ਹੋਏਗੀ, ਇਹਨਾਂ ਤੱਕ ਪਹੁੰਚੇਗੀ। ਹੁਣ ਉਹ ਇਹ ਉਵੇਂ ਹੀ ਹੈ ਕਿ ਜਿਵੇਂ ਤੁਸੀਂ ਆਪਣੇ ਬਾਡੀ ਦੇ ਪੱਠੇ ਯੂਜ਼ ਕਰਨੇ ਬੰਦ ਕਰ ਦਿਓ, ਮਸਲ ਯੂਜ਼ ਕਰਨੇ ਬੰਦ ਕਰ ਦਿਓ, ਤਾਂ ਸਾਡੇ ਜੋੜ ਕਮਜ਼ੋਰ ਹੋ ਜਾਂਦੇ ਨੇ। ਠੀਕ ਹੈ, ਹਾਲੀ ਕਿ ਉਹ ਬੰਦਾ ਮੇਰੇ ਵਰਗਾ ਆਲਸੀ ਬੰਦਾ ਇਹ ਕਹਿ ਰਿਹਾ ਹੁੰਦਾ ਕਿ ਜੀ ਮੈਂ ਜਿਹੜਾ ਹੈਗਾ ਬਾਡੀ ਨੂੰ ਰੈਸਟ ਦੇ ਰਿਹਾ, ਬਟ ਉਹ ਰੈਸਟ ਨਹੀਂ ਹੈਗੀ। ਇੱਕ ਲੈਵਲ ਤੋਂ ਬਾਅਦ ਜਾ ਕੇ ਉਹ ਸ਼ਰਾਫ ਬਣ ਜਾਂਦੀ ਹੈ। ਉਹ ਵੀ ਹੈ ਦੰਦਾਂ ਦੇ ਉੱਪਰ ਅਗਰ ਜੇ ਤੁਸੀਂ ਪ੍ਰੈਸ਼ਰ ਨਹੀਂ ਪਾਉਂਦੇ ਤਾਂ ਦੰਦ ਮਜ਼ਬੂਤੀ ਵੱਲ ਨਹੀਂ ਮੂਵ ਕਰ ਸਕਦੇ। ਸੋ ਜਦੋਂ ਆਪਾਂ ਗੰਨਾ ਚੂਪਦੇ ਹਾਂ ਤਾਂ ਜਿਹੜਾ ਪ੍ਰੈਸ਼ਰ ਸਾਡੇ ਮਸੂੜਿਆਂ ਤੇ ਜਾਂਦਾ ਹੈਗਾ, ਉਹ ਬਲੱਡ ਸਰਕੂਲੇਸ਼ਨ ਨੂੰ ਮਸੂੜਿਆਂ 'ਚ ਤੇਜ਼ ਕਰ ਦਿੰਦਾ ਹੈ, ਜਿਹਦੇ ਨਾਲ ਦੰਦਾਂ ਨੂੰ ਜਿਹੜੀ ਉਹਦੀ ਡਾਈਟ ਹੈ, ਖੁਰਾਕ ਹੈ, ਉਹ ਆਉਣ ਲੱਗ ਪੈਂਦੀ ਹੈਗੀ ਹੈ। ਸੋ ਉਹ ਜਿਹੜਾ ਪਹਿਲਾ ਫਾਇਦਾ ਹੈਗਾ। ਦੂਸਰਾ ਫਾਇਦਾ ਕੀ ਹੈਗਾ ਕਿ ਗੰਨਾ ਜਦੋਂ ਅਸੀਂ ਚੂਪਦੇ ਹਾਂ ਤਾਂ ਦਾੜ੍ਹਾਂ ਤੱਕ ਪੂਰੇ ਦੰਦਾਂ ਦੇ ਵਿੱਚ ਅਸੀਂ ਜਿਹੜੀ ਹੁੰਦੀ ਪੋਰੀ ਹੈ, ਉਹਨੂੰ ਘੁਮਾਉਂਦੇ ਹਾਂ ਕਿ ਕਦੀ ਇੱਧਰ ਕਦੀ ਇੱਧਰ, ਜਿਵੇਂ ਜਿਵੇਂ ਤੁਹਾਨੂੰ ਤੁਹਾਡੀ ਜ਼ੁਬਾਨ ਦੱਸ ਰਹੀ ਹੁੰਦੀ ਹੈ ਕਿ ਇਸ ਪੋਰੀ 'ਚ ਇਸ ਪਾਸੇ ਰਸ ਘੱਟ ਰਹਿ ਗਿਆ, ਇਹਨੂੰ ਇੱਧਰ ਕਰ ਲੈ, ਇੱਧਰ ਕਰ ਲੈ। ਉਹ ਬੰਦਾ ਮੂੰਹ 'ਚ ਪੂਰਾ ਘੁਮਾਉਂਦਾ ਹੈ, ਉੱਤੇ ਪ੍ਰੈਸ਼ਰ ਬਣਾਉਂਦਾ ਹੈ। ਨਾਲ ਸਲਾਈਵਰੀ ਗਲੈਂਡ ਆ ਜਿਹੜਾ ਸਾਡਾ, ਉਹ ਪ੍ਰੋਪਰ ਇਨਵੋਲਵ ਹੋ ਜਾਂਦਾ ਉਹਦੇ 'ਚ। ਔਰ ਜਦੋਂ ਗੰਨੇ ਨੂੰ ਤੁਸੀਂ ਚੂਪਦੇ ਹੋ ਤਾਂ ਸਲਾਈਵਾ ਨਾਲ ਅੰਦਰ ਜਾਂਦਾ ਹੈ। ਹੁਣ ਗੰਨੇ ਦੇ ਨਾਲ ਸਲਾਈਵਾ ਐਡ ਹੋ ਕੇ ਜਾਏਗਾ ਤਾਂ ਉਹ ਕਫ ਵੀ ਬੈਲੈਂਸ ਕਰਦਾ ਹੈ। ਉਲਟਾ ਉਦੋਂ ਕਿਸੇ ਨੂੰ ਖਾਂਸੀ ਲੱਗੀ ਤਾਂ ਖਾਂਸੀ ਹਟ ਜਾਂਦੀ ਹੈ, ਉਹ ਫੇਫੜਿਆਂ ਦੀ ਸਫਾਈ ਕਰ ਜਾਂਦਾ ਹੈ। ਠੀਕ ਹੈ, ਸੋ ਗੰਨਾ ਚੂਪਣਾ ਬਹੁਤ ਜ਼ਿਆਦਾ ਇਫੈਕਟਿਵ। ਤੀਸਰਾ ਉਹਦਾ ਇਫੈਕਟ ਮੈਂ ਦੱਸਣ ਲੱਗਿਆ, ਗੰਨਾ ਚੂਪਣ ਵਾਲੇ ਦਾ ਜਿਹੜਾ ਬ੍ਰੇਨ ਆ, ਉਹ ਸ਼ਾਰਪ ਹੋ ਜਾਂਦਾ। ਹੁਣ ਉਹ ਕਿਹਦੇ ਨਾਲ ਜੁੜਿਆ ਹੋਇਆ? ਜਬਾੜਿਆਂ ਨਾਲ ਜੁੜਿਆ। ਜਦੋਂ ਤੁਸੀਂ ਗੰਨਾ ਚੂਪਦੇ ਹੋ ਤਾਂ ਜਬਾੜਿਆਂ ਤੇ ਪ੍ਰੈਸ਼ਰ ਆਉਂਦਾ ਹੈ, ਤਾਂ ਜਿਹੜੀਆਂ ਤੁਹਾਡੀਆਂ ਵੇਨਸ ਨੇ ਬਲੱਡ ਨਾਲ ਜੁੜੀਆਂ ਹੋਈਆਂ, ਕਿਉਂਕਿ ਦਿਮਾਗ ਸਭ ਤੋਂ ਜ਼ਿਆਦਾ ਨਜ਼ਦੀਕ ਉਹ ਫੇਸ ਦੇ ਆ। ਤਾਂ ਜਿਹੜੀਆਂ ਬਲੱਡ ਵੇਨਸ ਨੇ, ਆਰਟਰੀਜ਼ ਨੇ, ਜਿਹੜੀ ਤੁਹਾਡੇ ਫੇਸ ਨਾਲ ਜੁੜੀਆਂ, ਬ੍ਰੇਨ ਤੋਂ ਉੱਪਰੋਂ ਆਉਂਦੀਆਂ ਨੇ, ਤਾਂ ਉਹ ਉਨੀ ਤੇਜ਼ੀ ਨਾਲ ਬਲੱਡ ਸਰਕੂਲੇਸ਼ਨ ਹੁੰਦਾ ਹੈ ਤੇ ਬ੍ਰੇਨ ਦੀਆਂ ਨਸਾਂ ਵੀ ਖੁੱਲ ਜਾਂਦੀਆਂ ਨੇ। ਅੱਛਾ, ਉਸ ਤੋਂ ਅੱਗੇ ਇਫੈਕਟ ਜਾਂਦਾ ਉਹਦਾ ਆਈ ਸਾਈਟ ਦੇ ਉੱਪਰ, ਕਿਉਂਕਿ ਬ੍ਰੇਨ ਤੋਂ ਅੱਗੇ ਬਲੱਡ ਸਰਕੂਲੇਸ਼ਨ ਹੋਣਾ ਆਈਜ਼ ਨੂੰ, ਤਾਂ ਉਹ ਅੱਖਾਂ ਦੀ ਰੋਸ਼ਨੀ ਨੂੰ ਵਧਾਉਣ, ਖਾਲੀ ਉਹਦੀ ਐਕਸਰਸਾਈਜ਼ ਹੀ ਇੰਨੀ ਇਫੈਕਟ ਪਾਈ ਜਾ ਰਹੀ ਹੈ ਗੰਨੇ ਨੂੰ ਚੂਪਣ ਦੀ, ਠੀਕ ਹੈ। ਔਰ ਉਸ ਤੋਂ ਲਾਸਟ ਤੇ ਇਫੈਕਟ ਆਉਣਾ ਤੁਹਾਡੇ ਫੇਸ ਦੇ ਉੱਪਰ, ਕਿਉਂਕਿ ਜਦੋਂ ਤੂੰ ਪ੍ਰੋਪਰ ਤੁਹਾਡੇ ਇੱਕ ਫੇਸ ਔਰ ਸਕੈਲਪ ਏਰੀਏ ਦੇ ਵਿੱਚ ਇੱਕ ਐਕਸਰਸਾਈਜ਼ ਜੋੜਦਾ ਪਿਆ ਉਹ, ਔਰ ਪੂਰੇ ਦੇ ਪੂਰੇ ਤੁਹਾਡੇ ਫੇਸ ਦੇ ਜਿੰਨੇ ਵੀ ਆਰਗਨਸ ਨੇ, ਉਹ ਇਨਵੋਲਵ ਨੇ ਉਸ ਐਕਸਰਸਾਈਜ਼ ਦੇ ਵਿੱਚ, ਦੰਦਾਂ ਤੋਂ ਲੈ ਕੇ ਸਕੈਲਪ ਏਰੀਆ, ਵਾਲ, ਤੁਹਾਡੀ ਆਈਜ਼, ਤੁਹਾਡਾ ਫੇਸ। ਲਾਸਟ ਤੇ ਜਿਹੜਾ ਹੈਗਾ, ਉਹਨੇ ਤੁਹਾਡੇ ਫੇਸ ਦੇ ਉੱਪਰ ਗਲੋ ਵਧਾ ਦੇਣਾ, ਕਿਉਂਕਿ ਤੁਸੀਂ ਬਲੱਡ ਸਰਕੂਲੇਸ਼ਨ ਨੂੰ ਇੱਥੇ ਐਕਟਿਵ ਕੀਤਾ ਹੋਇਆ, ਕਿਉਂਕਿ ਇਸੇ ਆਰਗਨ ਨੂੰ ਯੂਜ਼ ਕਰ ਰਹੇ ਹੋ। ਤਾਂ ਇਹ ਤਾਂ ਹੋ ਗਿਆ ਗੰਨਾ ਚੂਪਣ ਦੇ ਇਫੈਕਟ। ਹੁਣ ਅੱਗੇ ਆ ਗਿਆ, ਗਰਮੀ 'ਚ ਤਾਂ ਗੰਨਾ ਚੂਪਣ ਦੀ ਆਦਤ ਨਹੀਂ ਹੈ। ਗਰਮੀ ਦੇ ਵਿੱਚ ਗੰਨੇ ਦਾ ਰਸ ਪੀਣ ਦੀ ਆਦਤ ਹੈ ਸਭ ਦੀ। ਤਾਂ ਅਗਰ ਇਹਦੇ ਵਿੱਚ ਬਾਕੀ ਦੇਖੋ, ਜਿਹੜੇ ਵਾਤ ਔਰ ਪਿੱਤ ਵਾਲੇ ਨੇ, ਉਹ ਗੰਨੇ ਦਾ ਰਸ ਪੀਣ। ਉਹਦੇ 'ਚ ਇੱਕੋ ਹੀ ਐਰਰ ਹੈ ਵੱਡਾ ਜਿਹੜਾ ਲੋਕ ਇਸ ਟਾਈਮ ਦੇਖ ਰਹੇ, ਉਹਦੇ 'ਚ ਨਾ ਬਰਫ਼ ਨਾ ਪਵਾਈ ਜਾਵੇ। ਠੀਕ ਹੈ। ਨੋ ਡਾਊਟ, ਜਿਹੜਾ ਇੱਕ ਮਜ਼ਦੂਰ ਪਰਸਨ ਹੈ ਜਾਂ ਕਿਰਤੀ ਪਰਸਨ ਹੈ ਜਾਂ ਜਿਹਨੇ ਕਿਸਾਨ ਹੈਗਾ, ਉਹ ਗਰਮੀ ਦੇ ਵਿੱਚ, ਬਹੁਤ ਤਪਦੀ ਗਰਮੀ 'ਚ ਜਦੋਂ ਗੰਨੇ ਦੇ ਰੇਹੜੀ ਕੋਲ ਜਾਂਦਾ ਹੈ, ਉਹਨੂੰ ਫੀਲਿੰਗ ਹੁੰਦੀ ਹੈ ਕਿ ਮੈਂ ਠੰਡਾ ਠੰਡਾ ਕੁਛ ਅੰਦਰ ਜਾਵੇ। ਠੀਕ ਹੈ, ਬਟ ਮੈਂ ਇੱਕ ਚੀਜ਼ ਤੁਹਾਨੂੰ ਦੱਸ ਦਿਆਂ ਕਿ ਬਾਡੀ ਦੇ ਅੰਦਰ ਜਦੋਂ ਟੈਂਪਰੇਚਰ ਵਧਿਆ ਹੁੰਦਾ ਹੈ, ਤਾਂ ਜਦੋਂ ਇੱਕਦਮ ਤੁਸੀਂ ਕੋਈ ਠੰਡੀ ਚੀਜ਼ ਅੰਦਰ ਪਾਉਂਦੇ ਹੋ ਤਾਂ ਬਲੱਡ ਪ੍ਰੈਸ਼ਰ ਨੂੰ ਹਾਈ ਕਰਦੀ ਹੈ। ਉਹ ਬੀਪੀ ਇੱਕਦਮ ਨੂੰ ਅਪ ਕਰ ਦੇਗੀ, ਜਿਹੜਾ ਕਿ ਸਾਡੀ ਹੈਲਥ ਵਾਸਤੇ, ਹਾਰਟ ਵਾਸਤੇ ਉਹ ਇੱਕ ਖਤਰਨਾਕ ਪ੍ਰੈਕਟਿਸ ਹੈਗੀ ਆ। ਤਾਂ ਇਸ ਕਰਕੇ ਕੋਸ਼ਿਸ਼ ਕਰੋ ਕਿ ਗੰਨੇ ਦਾ ਜਿਹੜਾ ਰਸ ਹੈਗਾ, ਉਹ 'ਚ ਬਹੁਤ ਤੇਜ਼ ਬਰਫ਼ ਨਾ ਪਵਾਈ ਜਾਵੇ। ਤੁਸੀਂ ਹਲਕਾ ਉਹਨੂੰ ਠੰਡਾਪਨ ਦੇ ਸਕਦੇ ਹੋ, ਠੀਕ ਹੈ। ਇਹ ਚੀਜ਼ ਕਹਿ ਕੇ ਅਸੀਂ ਵੀ ਜਦੋਂ ਪੀਂਦੇ ਹਾਂ, ਕਹਿ ਕੇ ਬਣਵਾਉਂਦੇ ਹਾਂ। ਤਾਂ ਮੇਨ ਜਿਹੜੀ ਚੀਜ਼ ਮੈਂ ਦੱਸਣਾ ਚਾਹ ਰਿਹਾ ਹੈਗਾ, ਵਾਤ ਪਿੱਤ ਵਾਲੇ ਸਿਰਫ ਬਰਫ਼ ਦਾ ਪਰਹੇਜ਼ ਕਰਨ। ਬਾਕੀ ਅਗਰ ਪੁਦੀਨਾ ਪਾਇਆ ਜਾਂਦਾ ਹੈ, ਕਾਲਾ ਨਮਕ ਪਾਇਆ ਜਾਂਦਾ ਹੈ, ਕੋਸ਼ਿਸ਼ ਕਰੋ ਕਿ ਨਮਕ ਅਵੋਇਡ ਕਰੋ ਉਹਦੇ ਚੋਂ, ਕਿਉਂਕਿ ਮਿੱਠੇ ਨਾਲ ਨਮਕ ਦਾ ਮੇਲ ਨਹੀਂ ਹੈ ਇੱਕੋ ਟਾਈਮ ਦੇ ਉੱਪਰ। ਠੀਕ ਹੈ, ਤਾਂ ਕੋਸ਼ਿਸ਼ ਕਰੋ ਨਮਕ ਅਵੋਇਡ ਕੀਤਾ ਜਾ ਸਕਦਾ ਉਹਦੇ ਨਾਲ, ਲੇਕਿਨ ਪੁਦੀਨਾ ਤੁਸੀਂ ਐਡ ਕਰ ਸਕਦੇ ਹੋ ਉਹਦੀ। ਹਾਂ, ਲੇਕਿਨ ਜਿਹੜੀ ਮੈਂ ਮੇਨ ਜਾਣਕਾਰੀ ਦੇਣਾ ਚਾਹ ਰਿਹਾ, ਜਿਹੜੇ ਕਫ ਦੇ ਸ਼ਿਕਾਰ ਨੇ, ਦਮਾ, ਐਲਰਜੀ, ਛਿੱਕਾਂ, ਰੇਸ਼ਾ, ਜਿਨ੍ਹਾਂ ਨੂੰ ਇਹ ਸਮੱਸਿਆ ਹੈਗੀ ਆ, ਤਾਂ ਉਹ ਉਸੇ ਗੰਨੇ ਦੇ ਰਸ ਦੇ ਵਿੱਚ ਅਦਰਕ ਨੂੰ ਐਡ ਕਰਵਾ ਕੇ ਅਗਰ ਲੈਂਦੇ ਨੇ, ਤਾਂ ਉਹੀ ਗੰਨੇ ਦਾ ਰਸ ਉਹਨਾਂ ਦੀ ਦਵਾਈ ਬਣ ਜਾਂਦਾ ਹੈ।